ਵੀਰ ਬਣ ਕੇ ਬਾਹਰ ਜਾਓ ਯਾਰ, ਕਬੱਡੀ ਕਿੱਡੀ ਤਕੜੀ ਹੈ ਯਾਰ। ਵੇਖੋ ਪਲੀਜ਼ ਯਾਰ, ਬਾਹਰ ਜਾਓ, ਅਸੀਂ ਭਲਵਾਨ ਨੂੰ ਰੋਕਦੇ ਆ, ਤੁਸੀਂ ਬਾਹਰ ਜਾਓ ਪਰਲੀ ਸਾਈਡ ਤੋਂ ਯਾਰ। ਭਲਵਾਨ ਜੀ, ਗੋਪੀ ਭਾਜੀ, ਭਲਵਾਨ ਆ ਮੇਰਾ ਵੀਰ ਆ ਯਾਰ, ਆ ਤੁਹਾਡੀ ਵਜ੍ਹਾ ਕਰਕੇ ਕੰਮ ਹੋਇਆ। ਪਰਲੀ ਸਾਈਡ ਆ ਜਿਹੜੇ ਵੀਰ ਵਿੱਚ ਆਏ ਖੜੇ ਹੋ ਯਾਰ, ਕਿਸੇ ਪਲੇਅਰ ਦੇ ਸੱਟ ਵੱਜੂ, ਤੁਹਾਡੇ ਸੱਟ ਵੱਜੂ ਯਾਰ। ਮੈਂ ਇੱਕ ਬੇਨਤੀ ਕਰ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਮਿੱਤਰੋ। ਜਿਵੇਂ ਤੁਸੀਂ ਜਾਣਦੇ ਹੀ ਹੋਵੋਗੇ ਕਿ ਭਲਵਾਨ ਹੁਣੀ ਯਾਨੀ ਕਿ Gopi Frandipuria ਅਕਸਰ ਚਰਚਾ ਦੇ ਵਿੱਚ ਚੱਲਦੇ ਰਹਿੰਦੇ ਨੇ, ਜਿਸ ਨੂੰ ਲੈ ਕੇ ਦੋਸਤੋ ਹਾਲ ਹੀ ਦੇ ਵਿੱਚ ਉਹਨਾਂ ਦਾ ਇੱਕ ਮੈਚ ਹੋਇਆ ਕਬੱਡੀ ਵਾਲਾ, ਜੋ ਕਿ ਉਹ ਅੱਧ ਵਿਚਾਲੇ ਹੀ ਛੱਡ ਕੇ ਚਲੇ ਗਏ। ਕਮੇਟੀ ਵਾਲਿਆਂ ਨੇ ਕਾਫੀ ਰੋਕਿਆ ਪਰ ਉਹ ਰੁਕੇ ਨਹੀਂ, ਕਿਉਂਕਿ ਉਹਨਾਂ ਦਾ ਕਹਿਣਾ ਹੈ ਕਿ ਲੋਕੀ ਸਾਡਾ ਮੈਚ ਖਰਾਬ ਕਰਦੇ ਨੇ ਅਤੇ ਸਾਡਾ ਤਮਾਸ਼ਾ ਦੇਖਦੇ ਨੇ। ਫਿਲਹਾਲ ਦੋਸਤੋ, ਤੁਹਾਡਾ ਕੀ ਕਹਿਣਾ ਹੈ Gopi Frandipuria ਦੇ ਬਾਰੇ, ਸਾਨੂੰ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ। ਧੰਨਵਾਦ।